ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਦੀ ਭਾਵਨਾ ਵਿੱਚ ਭਿੱਜੀ ਹੋਈ ਆਪਣੀ ਇੱਕ ਜ਼ਮੀਰ ਮੁਤਾਬਕ ਨਿੱਜੀ ਸਾਂਝ ਤੁਹਾਡੇ ਨਾਲ ਭਾਵੁਕ ਸ਼ਬਦਾਂ ਦੇ ਵਿੱਚ ਸਾਂਝੀ ਕਰਨ ਦਾ ਯਤਨ ਕਰ ਰਿਹਾ। ਅੱਜ ਸੰਤ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ ਸਦੀਵੀ ਵਿਛੋੜਾ ਦੇ ਗਏ। ਉਹਨਾਂ ਦੇ ਅੰਤਿਮ ਅਰਦਾਸ ਤੋਂ ਵਾਪਸ ਪਰਤਦਿਆਂ ਮੈਂ ਸੋਚ ਰਿਹਾ ਸੀ, ਜਦੋਂ ਰਸਤੇ ਦੇ ਵਿੱਚ ਨਹਿਰ ਦੇ ਪੁਲ ਤੋਂ ਬਿਲਾਸਪੁਰ ਵੱਲ ਨੂੰ, ਦੋਰਾਹੇ ਵੱਲ ਨੂੰ ਜਿਹੜੀ ਸੜਕ ਜਾਂਦੀ ਹੈ, ਉੱਥੇ ਇੱਕ ਛੋਟਾ ਜਿਹਾ ਬੋਰਡ ਲੱਗਾ ਹੋਇਆ ਸੀ। ਉਸ ਬੋਰਡ ਦੇ ਉੱਤੇ ਕੀ ਲਿਖਿਆ ਸੀ? ਗੁਰਦੁਆਰਾ ਚੋਲਾ ਸਾਹਿਬ ਪਾਤਸ਼ਾਹੀ ਛੇਵੇਂ ਘੁਡਾਣੀ ਕਲਾਂ, ਨਾਲ ਨਿਸ਼ਾਨ ਦਿੱਤਾ ਹੋਇਆ ਸੀ, ਸਾਈਨ ਬੋਰਡ ਜਿਹਨੂੰ ਕਹਿ ਸਕਦੇ ਹਾਂ। ਉਹ ਸਾਈਨ ਬੋਰਡ ਵੀ ਬਿਲਕੁਲ ਦੇਸੀ, ਜਿਵੇਂ ਕਿਸੇ ਦਾ ਹੱਥ ਨਾਲ ਲਿਖਿਆ ਹੋਵੇ, ਇਦਾਂ ਕਿਸੇ ਭਾਵਨਾ ਵਾਲੇ ਗੁਰਸਿੱਖ ਦਾ ਲਿਖਿਆ ਹੋਣਾ। ਜਦੋਂ ਉੱਥੇ ਉਹਦੇ ਉੱਤੇ ਮੇਰੀ ਨਿਗਾਹ ਗਈ ਤੇ ਮੈਂ ਉੱਥੇ ਖਲੋਤਾ ਖੜ੍ਹ ਗਿਆ ਤੇ ਖੜ੍ਹਨ ਤੋਂ ਬਾਅਦ ਮੈਂ ਅੱਗੇ ਤੁਰਿਆ। ਮੈਂ ਜਾਣਦਾ ਕਿ ਬਿਲਕੁਲ ਉੱਥੋਂ ਨਿਕਲਣਾ ਸੀ ਪੈਲ ਨੂੰ ਆਉਣ ਸਾਰ, ਜਿੱਥੇ ਘੁਡਾਣੀ ਕਲਾਂ ਛੇਵੇਂ ਪਾਤਸ਼ਾਹ ਦਾ ਇਹ ਪਾਵਨ ਪਵਿੱਤਰ ਅਸਥਾਨ ਹੈ। ਮੇਰੇ ਮਨ ਵਿੱਚ ਉੱਥੇ ਖੜ੍ਹਿਆਂ, ਉੱਥੋਂ ਆਉਂਦਿਆਂ, ਵਾਪਸ ਪਰਤਦਿਆਂ ਬਹੁਤ ਸਾਰੇ ਸਵਾਲ ਸੀ ਜਿਹੜੇ ਮੇਰੇ ਮਨ ਨੂੰ, ਮੇਰੇ ਦਿਲ ਨੂੰ ਜਿਨ੍ਹਾਂ ਨੇ ਘੇਰ ਲਿਆ ਕਿ ਇਹ ਇਸ ਪਿੰਡ ਦੇ ਵਿੱਚ, ਘੁਡਾਣੀ ਕਲਾਂ ਪਿੰਡ ਹੈ ਰਾੜਾ ਸਾਹਿਬ ਦੇ ਬਿਲਕੁਲ ਨਾਲ, ਲਗਭਗ ਅੱਧਾ ਕਿਲੋਮੀਟਰ ਤੋਂ ਭੋਰਾ ਵੱਧ ਹੋਵੇਗਾ ਤੇ ਕਿਲੋਮੀਟਰ ਤੋਂ ਘੱਟ ਹੋਵੇਗਾ। ਉਸ ਪਿੰਡ ਦੇ ਵਿੱਚ, ਘੁਡਾਣੀ ਕਲਾਂ ਦੇ ਵਿੱਚ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਛੇਵੇਂ ਪਾਤਸ਼ਾਹ, 40 ਦਿਨ ਤੋਂ ਜ਼ਿਆਦਾ ਮੇਰੇ ਸਤਿਗੁਰੂ ਉਸ ਪਿੰਡ ਦੇ ਵਿੱਚ ਰਹੇ। 40 ਦਿਨ ਇੱਕ ਪਿੰਡ ਦੇ ਵਿੱਚ ਸਤਿਗੁਰੂ ਜੀ ਵੱਲੋਂ ਇੰਨਾ ਲੰਮਾ ਸਮਾਂ ਰਹਿਣਾ ਕੋਈ ਛੋਟੀ ਗੱਲ ਨਹੀਂ। ਜਦੋਂ ਬਾਦਸ਼ਾਹ ਜਹਾਂਗੀਰ ਦੀ ਕੈਦ ਦੇ ਵਿੱਚੋਂ 52 ਰਾਜਿਆਂ ਨੂੰ ਰਿਹਾ ਕਰਾ ਕੇ ਸਤਿਗੁਰੂ ਜੀ ਲੈ ਕੇ ਆਏ ਸਨ ਤੇ ਉਹਨਾਂ ਰਾਜੇ ਸੀ ਜਿਹੜੇ ਉਹ ਆਪੋ ਆਪਣੇ ਘਰਾਂ ਨੂੰ ਚਲੇ ਗਏ ਤੇ ਮਹਾਰਾਜ ਜੀ ਮਾਲਵੇ ਵਿੱਚ ਇਸ ਪਿੰਡ ਦੇ ਵਿੱਚ ਬਹੁਤ ਲੰਮਾ ਸਮਾਂ ਰਹੇ ਤੇ ਇੱਥੋਂ ਨਾਲ ਨਾਲ ਦੇ ਪਿੰਡਾਂ ਵਿੱਚ ਮਹਾਰਾਜ ਜੀ ਜਾਂਦੇ ਰਹੇ ਤੇ ਬਹੁਤ ਸਾਰੇ ਪਿੰਡ ਨੇ ਜਿਹੜੇ ਜਿੱਥੇ ਸਤਿਗੁਰੂ ਜੀ ਦੇ ਅਸਥਾਨ ਨੇ ਜਿਹੜੇ ਉਹ ਬਣੇ ਹੋਏ ਨੇ। ਮੈਂ ਉਸ ਪਾਸੇ ਨਾ ਜਾਵਾਂ। ਅੱਜ ਜਦੋਂ ਮੈਂ ਉੱਥੇ ਦੇਖਿਆ, ਰਾੜਾ ਸਾਹਿਬ ਤੋਂ ਪਰਤਦੇ ਮੇਰੇ ਦਿਮਾਗ ਵਿੱਚ ਆਇਆ ਕਿ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਲਗਾਤਾਰ ਇੱਕ ਹਫ਼ਤੇ ਦੇ ਵਿੱਚ ਤੀਜੀ ਵਾਰ ਆਏ ਹੋਣਗੇ, ਸੰਤ ਈਸ਼ਰ ਸਿੰਘ ਦੀ ਬਰਸੀ ਤੇ, ਸੰਤ ਬਲਜਿੰਦਰ ਸਿੰਘ ਦੇ ਸੰਸਕਾਰ ਤੇ, ਤੇ ਸੰਤ ਬਲਜਿੰਦਰ ਸਿੰਘ ਦੀ ਅੰਤਿਮ ਅਰਦਾਸ ਤੇ। ਉਸ ਤੋਂ ਪਹਿਲਾਂ ਹਰ ਸਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੰਤ, ਜਿੰਨੇ ਵੀ ਸੰਤ ਹੋਏ ਨੇ ਉਹਨਾਂ ਦੀਆਂ ਬਰਸੀਆਂ ਤੇ, ਤੇ ਜਿੰਨੇ ਵੀ ਹੋਰ ਸਮਾਗਮ ਵੱਡੇ ਹੁੰਦੇ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਕਾਰਜਕਾਰੀ ਜਥੇਦਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਮੁੱਖ ਆਗੂ ਤੇ ਪ੍ਰਧਾਨ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ, ਜੇ ਆਪਾਂ ਸਾਰੇ ਹੋਰਾਂ ਨੂੰ ਛੱਡ ਦਈਏ, ਸਾਰੀਆਂ ਸਿਆਸੀ ਪਾਰਟੀਆਂ ਨੂੰ ਛੱਡ ਦਈਏ, ਤਾਂ ਸ਼੍ਰੋਮਣੀ ਕਮੇਟੀ ਪ੍ਰਧਾਨ, ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਅੱਜ ਹੈੱਡ ਗ੍ਰੰਥੀ ਦਰਬਾਰ ਸਾਹਿਬ ਵੀ ਉੱਥੇ ਬੈਠੇ ਸਨ, ਜਿਹੜੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ ਨੇ। ਹੁਣ ਉਹ ਸਥਾਨ ਆ ਛੇਵੇਂ ਪਾਤਸ਼ਾਹ ਦਾ, 40 ਦਿਨ ਤੋਂ ਬਾਅਦ ਸਤਿਗੁਰੂ ਰਹੇ ਨੇ ਉੱਥੇ। 52 ਕਲੀਆਂ ਵਾਲਾ ਚੋਲਾ ਸਤਿਗੁਰੂ ਜੀ ਦਾ ਪਿਆ ਏ, ਪੋਥੀ ਸਤਿਗੁਰੂ ਜੀ ਦੀ ਪਈ ਹੈ, ਜੋੜਾ ਸਤਿਗੁਰੂ ਜੀ ਦਾ ਪਿਆ ਏ।
ਤੇ ਇੱਕ ਵੀ ਆਗੂ ਅੱਧੇ ਕਿਲੋਮੀਟਰ ਤੇ, ਪਿਛਲੇ 10-15 ਸਾਲਾਂ ਤੋਂ ਮੈਂ ਦੇਖ ਰਿਹਾ, ਇੱਕ ਵੀ ਆਗੂ ਉਸ ਸਥਾਨ ਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਲਈ ਨਹੀਂ ਆਉਂਦਾ। ਕੀ ਸ਼੍ਰੋਮਣੀ ਕਮੇਟੀ ਪ੍ਰਧਾਨ ਦਾ ਫਰਜ਼ ਨਹੀਂ ਬਣਦਾ ਕਿ ਜਥੇਦਾਰ ਅਕਾਲ ਤਖਤ ਸਾਹਿਬ, ਕਾਰਜਕਾਰੀ ਜਥੇਦਾਰ ਜਾਂ ਹੈੱਡ ਗ੍ਰੰਥੀ ਜਾਂ ਜਿੰਨੇ ਆਗੂ ਆਉਂਦੇ ਨੇ, ਕੀ ਉਹਨਾਂ ਦਾ ਫਰਜ਼ ਨਹੀਂ ਬਣਦਾ ਕਿ ਚੋਲਾ ਸਾਹਿਬ ਵਰਗੀ ਪਵਿੱਤਰ ਥਾਂ, ਇੱਥੇ ਲੱਖਾਂ ਸ਼ਰਧਾਲੂ ਰਾੜਾ ਸਾਹਿਬ ਆਉਂਦੇ ਨੇ, ਕਿਸੇ ਨੂੰ ਨਹੀਂ ਪਤਾ ਕਿ ਸਾਡੇ ਸਤਿਗੁਰੂ ਛੇਵੇਂ ਪਾਤਸ਼ਾਹ ਆ ਕੋਲੇ ਹੀ ਪਿੰਡ ਦੇ ਵਿੱਚ ਚੋਲਾ ਪਿਆ ਮਹਾਰਾਜ ਦਾ 52 ਕਲੀਆਂ ਵਾਲਾ, ਜਿਹਦੇ ਉੱਤੇ ਰਾਜਨੀਤੀ ਵੀ ਕਈ ਵਾਰਾਂ ਸ਼ੁਰੂ ਹੋ ਜਾਂਦੀ ਆ, ਤੇ ਉਸ ਪਿੰਡ ਦੇ ਵਿੱਚ ਜੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਨਹੀਂ ਆਉਂਦਾ ਤੇ ਹੋਰ ਕਿਹੜਾ ਸ਼ਰਧਾਲੂ ਆਊਗਾ? ਇਸ ਗੱਲ ਦਾ ਜਵਾਬ ਦਿੱਤਾ ਜਾਵੇ। ਹੈੱਡ ਗ੍ਰੰਥੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਨਹੀਂ ਆਊਗਾ ਤੇ ਹੋਰ ਕੌਣ ਆਊਗਾ? ਗੜਗੱਜ ਸਾਹਿਬ ਵੀ ਆ ਕੇ ਗਏ ਨੇ, ਹੁਣ ਕਾਰਜਕਾਰੀ ਜਥੇਦਾਰ ਨੇ। ਗਿਆਨੀ ਗੁਰਬਚਨ ਸਿੰਘ ਪਹਿਲਾਂ ਆਉਂਦੇ ਰਹੇ ਨੇ, ਤੇ ਫਿਰ ਸਾਡੇ ਹੈੱਡ ਗ੍ਰੰਥੀ ਸਾਹਿਬ ਜਦੋਂ ਪਹਿਲਾਂ ਜਥੇਦਾਰ ਹੁੰਦੇ ਸੀ, ਉਹ ਆਉਂਦੇ ਰਹੇ ਨੇ, ਤੇ ਗਿਆਨੀ ਹਰਪ੍ਰੀਤ ਸਿੰਘ ਅੱਜ ਵੀ ਆਏ ਨੇ ਤੇ ਪਹਿਲਾਂ ਵੀ ਇੱਥੇ ਹਰ ਸੰਸਥਾ ਦੇ ਹਰ ਪ੍ਰੋਗਰਾਮ ਤੇ ਆਉਂਦੇ ਰਹੇ ਨੇ। ਕੀ ਬਈ ਕਦੇ ਤੁਹਾਨੂੰ ਗੁਰੂ ਦਾ ਉਹ ਸਥਾਨ ਯਾਦ ਨਹੀਂ ਆਉਂਦਾ ਜਿੱਥੇ ਤੁਹਾਡੇ ਛੇਵੇਂ ਪਾਤਸ਼ਾਹ ਇੰਨਾ ਲੰਮਾ ਸਮਾਂ ਰਹੇ ਨੇ ਤੇ ਅਨੇਕਾਂ ਬਖਸ਼ਿਸ਼ਾਂ ਇਸ ਪਿੰਡ ਨੂੰ ਦੇ ਕੇ ਗਏ ਨੇ? ਤੇ ਉਸ ਪਿੰਡ ਵਿੱਚ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇੱਕ ਨਿੰਮ ਦੀ ਦਾਤਣ ਕਰਦਿਆਂ ਸਤਿਗੁਰੂ ਜੀ ਨੇ ਧਰਤੀ 'ਚ ਗੱਡ ਦਿੱਤੀ ਤੇ ਉੱਥੇ ਨਿੰਮ ਸਤਿਗੁਰੂ ਜੀ ਦੀ ਉਹਦੇ ਪੱਤੇ ਆਖਿਆ ਜਾਂਦਾ ਸੀ ਕਿ ਜਿੰਨਾ ਚਿਰ ਰਹੀ ਆ ਨਿੰਮ, ਉਹਦੀ ਸੇਵਾ ਸੰਭਾਲ ਉਨੀ ਨਹੀਂ ਹੋਈ ਤੇ ਉਹਦੇ ਕੌੜੇ ਨਹੀਂ ਸਨ ਮੇਰੇ ਪਾਤਸ਼ਾਹ ਜੀ ਦੀ ਕੀਤੀ ਹੋਈ। ਹੱਦ ਆ ਯਾਰ ਤੁਹਾਡੇ ਵਾਸਤੇ, ਤੁਸੀਂ ਕਮਾਲ ਕਰਦੇ ਹੋ, ਕਿਹੋ ਜਿਹੇ ਤੁਸੀਂ ਲੀਡਰ ਹੋ ਕੌਮ ਦੇ। ਤੇ ਜਿੱਥੇ ਮਰਜ਼ੀ ਜਾਓ, ਹਰ ਸਥਾਨ ਮੁਕੱਦਸ ਹੈ ਜਿੱਥੇ ਮਹਾਂਪੁਰਸ਼ਾਂ ਨੇ ਭਗਤੀ ਕੀਤੀ ਹੈ। ਤੁਸੀਂ ਕਹਿੰਦੇ ਹੋ ਰਾੜਾ ਸਾਹਿਬ ਜ਼ਰੂਰ ਆਉਣਾ ਚਾਹੀਦਾ ਹੈ, ਪਰ ਤੁਹਾਡੇ ਬਾਪੂ ਦੇ ਸਥਾਨ ਤੇ ਕੌਣ ਆਊ, ਇਹ ਦੱਸਿਆ ਜਾਵੇ। ਛੇਵੇਂ ਪਾਤਸ਼ਾਹ ਦੇ ਜਿਸ ਤਖਤ ਦੇ ਤੁਸੀਂ ਜਥੇਦਾਰ ਕਹਾਉਂਦੇ ਹੋ, ਉਹ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕਾਂ ਦਾ ਤਖਤ, ਜਿਹਦੇ ਤੁਸੀਂ ਵਾਰਸ ਕਹਾਉਂਦੇ ਹੋ, ਜਿਹਦੇ ਤੁਸੀਂ ਸੇਵਾਦਾਰ ਕਹਾਉਂਦੇ ਹੋ, ਤੇ ਆ ਕੋਲੇ ਤੁਹਾਨੂੰ 52 ਕਲੀਆਂ ਵਾਲਾ ਚੋਲਾ ਪਿਆ ਤੇ 40 ਦਿਨ ਮਹਾਰਾਜ ਰਹੇ ਨੇ। ਗੁਰਦੁਆਰਾ ਚੋਲਾ ਸਾਹਿਬ ਪਾਤਸ਼ਾਹੀ ਛੇਵੀਂ ਘੁਡਾਣੀ ਕਲਾਂ ਵਿਖੇ ਕੌਣ ਆਊ? ਕਿਸੇ ਨੂੰ ਪਤਾ ਨਹੀਂ ਕਿ ਇੱਥੇ ਸਾਡੇ ਬਾਪੂ ਦਾ ਵੀ ਸਥਾਨ ਆ। ਇੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਲੰਮਾ ਸਮਾਂ ਰਹੇ ਨੇ ਤੇ ਅਨੇਕਾਂ ਬਖਸ਼ਿਸ਼ਾਂ, ਤਿੰਨ ਗੁਰਦੁਆਰਾ ਸਾਹਿਬ ਨੇ ਪਿੰਡ ਦੇ ਵਿੱਚ, ਬਲਕਿ ਚਾਰ ਗੁਰਦੁਆਰਾ ਸਾਹਿਬ ਛੇਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਆ। ਨੇੜੇ ਨੇੜੇ ਪਿੰਡਾਂ ਦੇ ਵਿੱਚ ਧਮੋਟ, ਇਕਲਾਹਾ, ਮੰਜੀ ਸਾਹਿਬ, ਬਹੁਤ ਸਾਰੇ ਪਿੰਡਾਂ 'ਚ ਵਿੱਚ ਛੇਵੇਂ ਪਾਤਸ਼ਾਹ ਦੇ ਅਸਥਾਨ ਨੇ। ਚਲੋ ਉਹਨਾਂ ਸਥਾਨਾਂ ਨੂੰ ਵੀ ਜੇ ਛੱਡ ਦਈਏ ਤੇ ਇਹ ਤੇ ਇੱਕ ਮੁਕੱਦਸ ਸਥਾਨ ਆ ਜਿੱਥੇ ਮੇਰੇ ਪਾਤਸ਼ਾਹ ਛੇਵੇਂ ਸਤਿਗੁਰੂ ਰਹੇ ਨੇ। ਤੁਹਾਡੇ ਮੂਹਰੇ ਹੱਥ ਬੰਨ੍ਹਦੇ ਆ, ਮਾੜਾ ਜਿਹਾ ਇਤਿਹਾਸ, ਥੋੜ੍ਹਾ ਜਿਹਾ ਗੁਰੂ ਸਾਹਿਬਾਨ ਬਾਰੇ, ਥੋੜ੍ਹਾ ਜਿਹਾ ਸਾਡੇ ਸਿਧਾਂਤਾਂ ਨੂੰ, ਥੋੜ੍ਹਾ ਜਿਹਾ ਸਾਡੇ ਪੁਰਾਤਨ ਵਿਰਸੇ, ਸੱਭਿਆਚਾਰ, ਸਾਡੇ ਗੁਰੂ ਸਾਹਿਬਾਨ ਵੱਲੋਂ ਕੀਤੀਆਂ ਹੋਈਆਂ ਮਹਾਨ ਬਖਸ਼ਿਸ਼ਾਂ ਨੂੰ ਵੀ ਯਾਦ ਰੱਖ ਲਿਆ ਕਰੋ। ਜਦੋਂ ਤੁਸੀਂ ਆਪਣੇ ਫਰਜ਼ ਨਿਭਾਉਣ ਕਿਤੇ ਆਉਂਦੇ ਹੋ, ਤੁਸੀਂ ਡਿਊਟੀ ਤੇ ਆਉਂਦੇ ਹੋ, ਜ਼ਰੂਰ ਆਓ, ਜੰਮ ਜੰਮ ਆਓ, ਜਿੱਥੇ ਮਰਜ਼ੀ ਆਓ, ਪਰ ਜਿੱਥੋਂ ਆ ਕੇ ਮੁੜ ਕੇ ਜਾਂਦੇ ਹੋ, ਉੱਥੇ ਤੁਹਾਡੇ ਛੇਵੇਂ ਪਾਤਸ਼ਾਹ ਦਾ ਚੋਲਾ ਪਿਆ ਹੈ। ਜੇ ਤੁਸੀਂ ਨਹੀਂ ਗਏ ਤੇ ਅਗਲੀਆਂ ਪੀੜ੍ਹੀਆਂ ਕਦੋਂ ਜਾਣਗੀਆਂ?
ਤੇ ਅਗਲੀਆਂ ਪੀੜ੍ਹੀਆਂ ਨੂੰ ਕਿਵੇਂ ਪਤਾ ਲੱਗੂ? ਹੁਣ ਦੀਵਾਲੀ ਦਾ ਤਿਉਹਾਰ ਆ ਰਿਹਾ, ਬੰਦੀ ਛੋੜ ਦਿਵਸ ਆ ਰਿਹਾ, ਛੇਵੇਂ ਪਾਤਸ਼ਾਹ ਦਾ ਬੰਦੀ ਛੋੜ ਦਿਵਸ ਤਾਂ ਸਾਰੇ ਸੰਸਾਰ 'ਚ ਮਨਾ ਲਿਆ ਜਾਂਦਾ, ਪਰੰਤੂ ਤੁਸੀਂ ਇੱਥੇ ਅੱਧੇ ਕਿਲੋਮੀਟਰ ਤੇ ਆ ਕੇ ਮੁੜ ਕੇ ਜਾਂਦੇ। ਬਹੁਤ ਦੁੱਖ, ਬਹੁਤ ਸ਼ਰਮ ਦੀ ਗੱਲ ਹੈ ਕਿ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਹੈੱਡ ਗ੍ਰੰਥੀ, ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਬਹੁਤ ਸੂਝਵਾਨ, ਪੜ੍ਹੇ ਲਿਖੇ, ਬੜੀ ਵਾਰ ਇੱਥੋਂ ਆ ਕੇ ਮੁੜਦੇ ਰਹੇ ਨੇ, ਪਰ ਉੱਥੇ ਕੌਣ ਜਾਊ? ਬੇਨਤੀ ਆ, ਥੋੜ੍ਹੀ ਜਿਹੀ ਸੰਗ, ਥੋੜ੍ਹੀ ਜਿਹੀ ਸ਼ਰਮ ਸਾਨੂੰ ਗੁਰੂ ਕਰਕੇ ਜ਼ਰੂਰ ਆਉਣੀ ਚਾਹੀਦੀ। ਅਸੀਂ ਸਾਡੇ ਕਰਕੇ ਕੋਈ ਨਹੀਂ, ਅਸੀਂ ਤੇ ਦੁਨਿਆਵੀ ਜੀਵ ਆਂ, ਸ਼ਾਇਦ ਗੁਰੂ ਦੀ ਕਿਸੇ ਕਸਵੱਟੀ ਤੇ ਖਰੇ ਵੀ ਨਾ ਉਤਰਦੇ ਹੋਈਏ, ਪਰੰਤੂ ਗੁਰੂ ਸਾਨੂੰ ਬਖਸ਼ਿਸ਼ਾਂ ਕਰਦਾ ਹੈ ਕਿ ਜਦੋਂ ਦੀਵਾਲੀ ਆਉਂਦੀ ਹੈ, ਸਾਰਾ ਸੰਸਾਰ ਬੰਦੀ ਛੋੜ ਦਿਵਸ ਮਨਾਉਂਦਾ ਹੈ, ਪਰ ਇੱਥੇ ਘੁਡਾਣੀ ਕਲਾਂ ਵਿਖੇ ਸਾਡੇ ਇਲਾਕੇ ਵਾਲੇ ਕੁਝ ਸੱਜਣ ਜਾ ਕੇ ਨਤਮਸਤਕ ਹੁੰਦੇ ਨੇ। ਹਾਲਾਂਕਿ ਸਾਰੇ ਸੰਸਾਰ ਨੂੰ ਘੁਡਾਣੀ ਕਲਾਂ ਵਿਖੇ ਆ ਕੇ ਨਤਮਸਤਕ ਹੋਣਾ ਚਾਹੀਦਾ, ਜਿੱਥੇ ਉਹ ਬੰਦੀ ਛੋੜ ਦਾ ਪ੍ਰਤੀਕ 52 ਕਲੀਆਂ ਵਾਲਾ ਚੋਲਾ ਮੇਰੇ ਪਾਤਸ਼ਾਹ ਦਾ ਪਿਆ ਹੈ, ਪੋਥੀ ਮੇਰੇ ਪਾਤਸ਼ਾਹ ਦੀ, ਜੋੜਾ ਮੇਰੇ ਪਾਤਸ਼ਾਹ ਦਾ, ਤੇ ਉੱਥੇ ਸਥਾਨ ਬਹੁਤ ਸ਼ਾਨਦਾਰ ਬਣਿਆ ਹੈ। ਤੇ ਉੱਥੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਬੜੀ ਸੇਵਾ ਸ਼ਿੱਦਤ ਨਾਲ, ਹੁਣ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਸੇਵਾ ਸੰਭਾਲ ਆ, ਪ੍ਰਧਾਨ ਸਾਹਿਬ ਹੁਣ ਤਾਂ ਆ ਜਾਓ, ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਹੁਣ ਤੇ ਦਰਸ਼ਨ ਕਰ ਲਿਆ ਕਰੋ, ਅੱਧੇ ਕਿਲੋਮੀਟਰ ਤੋਂ ਆ ਕੇ ਮੁੜ ਜਾਂਦੇ ਹੋ। ਹਰਪ੍ਰੀਤ ਜੀ, ਅੱਧੇ ਕਿਲੋਮੀਟਰ ਤੇ ਆ ਕੇ ਮੁੜਦੇ ਹੋ। ਮੀਰੀ ਪੀਰੀ ਦੇ ਤਖਤ ਦੀ ਤੁਸੀਂ ਗੱਲ ਕਰਦੇ ਹੋ, ਮੀਰੀ ਪੀਰੀ ਦੇ ਤਖਤ ਮੁਤਾਬਕ ਤੁਸੀਂ ਰਾਜਨੀਤੀ ਕਰਨ ਦਾ ਯਤਨ ਕਰਦੇ ਹੋ, ਕਿਉਂ ਮੁੜਦੇ ਹੋ? ਜਵਾਬ ਦੇਣਾ ਪੈਣਾ। ਆਓ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਚੋਲਾ ਸਾਹਿਬ ਦੇ ਦਰਸ਼ਨ ਕਰੀਏ। ਦੀਵਾਲੀ ਆਉਂਦੀ ਹੈ, ਸੰਸਾਰ ਭਰ ਦੇ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਉਸ ਅਸਥਾਨ ਨੂੰ ਵਿਸਾਰੋ ਨਾ। ਜਦੋਂ ਵੀ ਰਾੜਾ ਸਾਹਿਬ ਵੱਲ ਆਵੋ, ਜਦੋਂ ਵੀ ਕਿਤੇ ਇੱਥੋਂ ਨਿਕਲੋ, ਅਹਿਮਦਗੜ੍ਹ ਤੋਂ ਜਦੋਂ ਪੈਲ ਵੱਲ ਨੂੰ ਆਉਂਦੇ ਹੋ ਮੇਨ ਰੋਡ ਤੇ, ਮਾਫ ਕਰਨਾ, ਉਸ ਮਾਰਗ ਦਾ ਨਾਮ ਵੀ ਹਲੇ ਅਸੀਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮਾਰਗ ਨਹੀਂ ਰੱਖ ਸਕੇ। ਇਹ ਸਾਡੀ ਤਰਾਸਦੀ ਹੈ। ਤੇ ਇਤਿਹਾਸ ਦੇ ਵਿੱਚੋਂ ਜੇ ਇਹ ਚੀਜ਼ਾਂ ਮਨਫੀ ਹੁੰਦੀਆਂ ਚਲੀਆਂ ਗਈਆਂ ਤੇ ਕਿਸੇ ਆਉਣ ਵਾਲੇ ਬੱਚਿਆਂ ਨੂੰ ਕਿਹਨੇ ਦੱਸਣਾ? ਤੋਰੀ ਚੱਲੋ ਵਿਦੇਸ਼ਾਂ ਨੂੰ ਬੱਚੇ। ਇੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀਆਂ ਵੱਡੀਆਂ ਬਖਸ਼ਿਸ਼ਾਂ ਨੇ, ਸਾਡੇ ਇਲਾਕੇ ਦਾ ਸਥਾਨ ਆ। ਇੱਥੇ ਆ ਜਾਇਆ ਕਰੋ, ਕਿਰਪਾ ਕਰਿਆ ਕਰੋ, ਦਰਸ਼ਨ ਕਰਿਆ ਕਰੋ। ਜੇ ਤੁਸੀਂ ਆਓਗੇ, ਆਉਣ ਵਾਲੀਆਂ ਹੋਰ ਨਸਲਾਂ ਆਉਣਗੀਆਂ ਤੇ ਲੋਕਾਂ ਨੂੰ ਪਤਾ ਚੱਲੇਗਾ ਕਿ ਸਾਡੇ ਬਾਪੂ ਦਾ ਇਹ ਸਥਾਨ ਆ, ਛੇਵੇਂ ਬਾਪੂ ਦਾ ਇਹ ਸਥਾਨ ਆ ਤੇ ਇੱਥੇ ਗੁਰੂ ਦੀਆਂ ਵੱਡੀਆਂ ਬਖਸ਼ਿਸ਼ਾਂ ਪਈਆਂ ਨੇ। ਬੋਲਿਆ ਚੱਲਿਆ ਮੁਆਫ, ਤੇ ਪਰ ਚੋਲਾ ਸਾਹਿਬ ਪਾਤਸ਼ਾਹੀ ਛੇਵੀਂ ਘੁਡਾਣੀ ਕਲਾਂ ਦੀ ਗੱਲ ਸੰਸਾਰ ਦੇ ਵਿੱਚ ਜ਼ਰੂਰ ਪਹੁੰਚਣੀ ਚਾਹੀਦੀ ਹੈ। ਜਿੱਥੋਂ ਜਿੱਥੋਂ ਤੱਕ ਮੇਰੀ ਆਵਾਜ਼ ਜਾਵੇ, ਮੈਂ ਸਭ ਨੂੰ ਬੇਨਤੀ ਕਰਦਾ ਕਿ ਜ਼ਿਲ੍ਹਾ ਲੁਧਿਆਣਾ ਦਾ ਪਿੰਡ ਹੈ ਘੁਡਾਣੀ ਕਲਾਂ, ਦੁਰਾਹਾ ਦੇ ਨਜ਼ਦੀਕ ਹੈ, ਬੀਜਾ ਦੇ ਨਜ਼ਦੀਕ ਹੈ, ਸਾਹਨੇਵਾਲ ਦੇ ਨਜ਼ਦੀਕ ਹੈ। ਤੇ ਜਦੋਂ ਵੀ ਤੁਸੀਂ ਜੀਟੀ ਰੋਡ ਤੋਂ ਲੰਘੋ ਤਾਂ ਸਰਚ ਕਰਕੇ ਦੇਖਿਓ ਗੁਰਦੁਆਰਾ ਚੋਲਾ ਸਾਹਿਬ ਘੁਡਾਣੀ ਕਲਾਂ। ਸਾਡੇ ਆਗੂਆਂ ਨੂੰ ਬੇਨਤੀ ਹੈ ਕਿ ਇੱਥੇ ਕੋਲੋਂ ਆ ਕੇ ਨਾ ਮੁੜਿਆ ਕਰੋ। ਬਾਪੂ ਪਹਿਲਾਂ ਹੀ ਨਾਰਾਜ਼ ਆ ਤੁਹਾਡੇ ਨਾਲ, ਪਹਿਲਾਂ ਹੀ ਰੱਬ ਰੁੱਸਿਆ ਹੋਇਆ, ਕਿਤੇ ਉਹਨੂੰ ਐਸਾ ਤੇ ਨਹੀਂ ਕਿ ਤੁਸੀਂ ਇੱਥੋਂ ਪਿੱਠ ਕਰਕੇ ਚੁੱਪ ਕਰਕੇ ਲੰਗਰ ਪਾਣੀ ਪ੍ਰਸ਼ਾਦਾ ਛਕ ਕੇ ਨਿਕਲ ਜਾਂਦੇ ਹੋ ਤੇ ਕਿਤੇ ਤੁਹਾਨੂੰ ਬਾਪੂ ਨਾਰਾਜ਼ ਹੋਇਆ ਫਿਰਦਾ ਹੋਵੇ। ਉਹ ਛੇਤੀ ਮੰਨਣ ਵਾਲਾ ਵੀ ਨਹੀਂ, ਜੇ ਆਓਗੇ ਤੇ ਜ਼ਰੂਰ ਮੰਨ ਜਾਵੇਗਾ। ਇਹ ਗੱਲ ਲੜ ਬੰਨ੍ਹ ਲਓ, ਗੁਰਦੁਆਰਾ ਪਾਤਸ਼ਾਹੀ ਛੇਵੀਂ ਘੁਡਾਣੀ ਕਲਾਂ ਜ਼ਰੂਰ ਆ ਕੇ ਜਾਇਆ ਕਰੋ। ਬੋਲਿਆ ਚੱਲਿਆ ਮਾਫ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।